ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ, ਤੇ ਜੇ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਫੁੱਲ ਵਾਚ ਜ਼ਰੂਰ ਕਰ ਕਰ ਲਿਆ ਕਰੋ, ਪਲੀਜ਼ ਰਿਕੁਐਸਟ ਹੈ ਜੀ। ਤੇ ਆਪਾਂ ਤੁਹਾਡੇ ਨਾਲ ਹੁਣ ਕਈ ਦਿਨ ਹੋ ਗਏ ਵੀ ਆ milking ਵਾਲਾ ਬਲੌਗ ਨਹੀਂ ਸ਼ੇਅਰ ਕਰਿਆ ਸੀਗਾ। ਤੇ ਆਪਾਂ ਤਿੰਨ ਪਸ਼ੂਆਂ ਦੀ ਧਾਰ ਚੋਣੇ ਹੁੰਦੇ ਆ, ਤੇ ਆਪਾਂ ਤਿੰਨਾਂ ਦੀ ਹੈ ਨਾ ਵੀ ਥੋੜ੍ਹੀ ਥੋੜ੍ਹੀ ਵੀਡੀਓ ਬਣਾਈ ਹੈ ਤੇ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਦੇ ਆ। ਤੇ ਕੁਛ ਕੁ ਗੱਲਾਂ ਬਾਤਾਂ ਸੀ ਫੀਡ ਨੂੰ ਲੈ ਕੇ, ਜਿਹੜੇ ਕਾਫੀ ਭੈਣ ਭਰਾ ਪੁੱਛਦੇ ਹੁੰਦੇ ਆ, ਤੇ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਆ। ਮੇਰੀ ਪ੍ਰੋਬਲਮ ਇੱਕ ਥੋੜ੍ਹੀ ਜਿਹੀ ਇਹ ਆ ਵੀ ਮੈਥੋਂ ਜਾਂ ਤਾਂ ਕੰਮ ਹੁੰਦਾ ਜਾਂ ਗੱਲਾਂ ਬਾਤਾਂ ਹੁੰਦੀਆਂ, ਤਾਂ ਕਰਕੇ ਪਹਿਲਾਂ ਆਪਾਂ ਵੀਡੀਓ ਬਣਾ ਲਈ, ਮੈਂ ਕਿਹਾ ਚਲੋ ਵੋਇਸ ਕਵਰ ਕਰ ਦਾਂਗੇ। ਤੇ ਇਹ ਮੱਝ ਆਪਣੀ ਉਹੀ ਆ ਟੁੱਟੇ ਸਿੰਗ ਵਾਲੀ, ਤੇ ਜਿਹੜੀ ਤੇ ਹੈ ਨਾ ਤਿੰਨ ਚਾਰ ਵਾਰੀ ਏ ਆਈ ਕਰਵਾ ਲਈ, ਰਹੀ ਨਹੀਂ, ਪਰ ਹੁਣ ਆਪਾਂ ਇਹਦੇ ਦਵਾਈ ਧਰਾ ਰਹੇ ਹਾਂ। ਤੇ ਇੱਕ ਹਜੇ ਇੱਕ ਡੰਗ ਹੀ ਧਰੀ ਗਈ ਆ ਤੇ ਦੋ ਡੰਗ ਹੋਰ ਧਰਾਉਣੀ ਆ। ਤੇ ਫਿਰ ਦੇਖੋ, ਤੇ ਦੁੱਧ ਹਜੇ ਦੇਈ ਜਾਂਦੀ ਆ ਵਧੀਆ, ਵੀ ਦਸ ਗਿਆਰਾਂ ਲੀਟਰ ਦੇ ਰਹੀ ਆ ਇਹ ਹੁਣ। ਤੇ ਆਪਾਂ ਥੋੜ੍ਹਾ ਜਿਹਾ ਡੋਕਾ ਡੋਕਾ ਅੱਡ ਕੱਢ ਲਾਂਗੇ। ਇਹ ਆਪਾਂ ਥੋੜ੍ਹਾ ਜਿਹਾ ਵੀ ਜਿਹੜਾ ਡੇਢ ਦੋ ਕਿੱਲੋ ਪਹਿਲਾਂ ਚੋ ਲੈਂਦੇ ਹਾਂ, ਇਹ ਆਪਾਂ ਘਰੇ ਰੱਖ ਲੈਂਦੇ ਹੁੰਦੇ ਹਾਂ ਤੇ ਬਾਕੀ ਡੇਅਰੀ 'ਚ ਪਾ ਦਿੰਦੇ ਹਾਂ, ਕਿਉਂਕਿ ਡੇਅਰੀ 'ਚ ਇਹਦਾ ਰੇਟ ਵਧੀਆ ਲੱਗਦਾ, ਅਠੱਤਰ ਰੁਪਈਏ ਦੁੱਧ ਪੈ ਜਾਂਦਾ। ਤੇ ਜਿਹੜੀ ਝੋਟੀ ਹੈ, ਝੋਟੀ ਵੀ ਤੁਸੀਂ ਪੁੱਛਦੇ ਹੁੰਦੇ ਹੋ ਵੀ ਪਹਿਲਣ ਕਿੰਨਾ ਦੁੱਧ ਦਿੰਦੀ ਆ। ਵੈਸੇ ਤਾਂ ਵੀਰੇ ਉਹ ਵਧੀਆ ਬਰੀਡ ਦੀ ਸੀ ਨਾ, ਦੁੱਧ ਵਧੀਆ ਦੇਣਾ ਸੀ ਉਹਨੇ, ਪਰ ਇੱਕ ਤਾਂ ਉਹ ਕੱਟੀ ਭੁੱਲ ਗਈ ਤੇ ਇੱਕ ਥੋੜ੍ਹੀ ਜਿਹੀ ਔਲ ਕਰਨ ਉਹ ਹਟੀ ਨਹੀਂ, ਤੇ ਇਸ ਲਈ ਉਹ ਵੀ ਬਸ ਨੌ ਦਸ ਕਿੱਲੋ ਦੁੱਧ ਦਿੰਦੀ ਆ। ਤੇ ਉਹ ਹਵਾਨਾ ਦੇਖ ਕੇ ਉਹਦਾ ਨਹੀਂ ਲੱਗਦਾ ਵੀ ਉਹ ਇੰਨਾ ਕੁ ਦਿੰਦੀ ਹੋਊ, ਐਂ ਲੱਗਦਾ ਗਾ ਜਿਵੇਂ ਦੁੱਧ ਵੀ ਪੂਰਾ ਵਧੀਆ ਦਿੰਦੀ ਹੋਊ। ਫਿਰ ਹੁਣ ਅਗਲੇ ਸੂਏ ਦੇਖੋ, ਉਹਦੀ ਏ ਆਈ ਕਰਵਾਤੀ ਆਪਾਂ, ਤੇ ਇਹਦਾ ਰੇਟ ਵਧੀਆ ਲੱਗ ਜਾਂਦਾ, ਇਹ ਆਪਾਂ ਡੇਅਰੀ 'ਚ ਪਾ ਦਿੰਦੇ ਹਾਂ। ਝੋਟੀ ਥੋੜ੍ਹੀ ਜਿਹੀ ਆਪਣੀ ਕਲਡੀ ਹੈਗੀ ਤੇ ਦੁੱਧ ਵਧੀਆ, ਉਹ ਆਪਣੀ ਇੱਕ ਘਰ ਲੈ ਕੇ ਜਾਂਦਾ ਵੀ ਇਕੱਠਾ ਛੇ ਕਿੱਲੋ, ਤੇ ਆਪਾਂ ਕੁਛ ਇਹਦਾ ਪਾ ਦਿੰਦੇ ਹਾਂ ਤੇ ਕੁਛ ਝੋਟੀ ਦਾ ਉਹ ਉਹਨਾਂ ਨੂੰ ਪਾ ਦਿੰਦੇ ਹਾਂ। ਤੇ ਲਓ ਉਹ ਧਾਰ ਚੋ ਕੇ ਹੁਣ ਆਪਾਂ ਗਊ ਮਾਤਾ ਦੀ ਧਾਰ ਚੋਣ ਲੱਗ ਗਏ। ਨਿਆਣਾ ਪਾ ਲਿਆ। ਇਹ ਲੱਤਾਂ ਜੋੜ ਕੇ ਨਹੀਂ ਖੜਦੀ, ਬਸ ਐਂ ਖੜੀ ਰਹੂ, ਮਗਰੋਂ ਤਾਂ ਪੰਗੇ ਲਈ ਜਾਊ ਇੱਧਰ ਉੱਧਰ। ਤੇ ਆਪਾਂ ਪਾਣੀ ਵਿੱਚ ਜੱਗ 'ਚ ਹੀ ਲੈਂਦੇ ਹੁੰਦੇ ਹਾਂ, ਕਿਉਂਕਿ ਹੈ ਨਾ ਵੀ ਫਿਰ ਉਹੀ ਬਾਲਟੀ 'ਚ ਹੱਥ ਜਿਹੇ ਹੋ ਜਾਂਦੇ ਆ, ਤੇ ਪਹਿਲਾਂ ਜੱਗ 'ਚ ਪਾਣੀ ਲੈ ਲੈਂਦੇ ਹਾਂ।
ਅਤੇ ਹੁਣ ਆ ਗਈ ਆਪਾਂ ਫੀਡ ਵਾਲੀ ਗੱਲ, ਵੀ ਬਹੁਤ ਸਾਰੇ ਭੈਣ ਭਰਾ ਪੁੱਛਦੇ ਹੁੰਦੇ ਆ ਨਾ ਵੀ ਤੁਸੀਂ ਪਸ਼ੂਆਂ ਨੂੰ ਕਿਹੜੀ ਫੀਡ ਪਾਉਂਦੇ ਹੋ ਵੀ ਜੇ ਦੁੱਧ ਵਧੀਆ ਦਿੰਦੀਆਂ ਤਾਂ। ਵੀਰੇ ਪਰ ਮੇਰਾ ਐਕਸਪੀਰੀਅੰਸ ਆ ਨਾ, ਐਕਸਪੀਰੀਅੰਸ ਨਹੀਂ ਵੀ ਹੈ ਵੀ ਸੱਚਾਈ ਇਹ, ਵੀ ਮੈਂ ਤੁਹਾਨੂੰ ਕਹਿ ਦਾਂ ਵੀ ਜਿਹੜੀ ਅਸੀਂ ਫੀਡ ਬਣਵਾ ਕੇ ਲਿਆਉਂਦੇ ਹਾਂ, ਤੁਸੀਂ ਉਹ ਬਣਵਾਓ, ਤੁਹਾਡੀ ਵੀ ਮੱਝ ਅੱਠ ਕਿੱਲੋ ਦਸ ਕਿੱਲੋ ਦੇ ਰਹੀ ਹੈ, ਜਿਵੇਂ ਆਪਣੀ ਉਹ ਮੱਝ ਨੇ ਅਠਾਰਾਂ ਕਿੱਲੋ ਦਿੱਤਾ ਸੀ, ਉਹ ਉਹਦੇ ਨਾਲ ਅਠਾਰਾਂ ਕਿੱਲੋ ਨਹੀਂ ਦੇ ਸਕਦੀ, ਪੰਦਰਾਂ ਵੀ ਨਹੀਂ ਦੇ ਸਕਦੀ, ਕਿਉਂਕਿ ਹੈ ਨਾ ਵੀ ਜਿੰਨੀ ਪਸ਼ੂ ਦੀ ਕਪੈਸਿਟੀ ਹੁੰਦੀ ਹੈ ਨਾ ਉਹਨੇ ਉਨਾ ਹੀ ਦੇਣਾ। ਵੀ ਫੀਡ ਮੇਰੇ ਹਿਸਾਬ ਨਾਲ ਜ਼ਿਆਦਾ ਮਾਇਨੇ ਨਹੀਂ ਰੱਖਦੀ। ਆ ਚਲੋ ਹੈ ਨਾ ਵੀ ਜਿਹੜੀ ਆਪਾਂ ਮੁੱਲ ਦੀ ਫੀਡ ਲਿਆਉਂਦੇ ਹਾਂ, ਜਿਵੇਂ ਟਿਵਾਣਾ ਹੋ ਗਈ, ਕਾਰਗਿਲ ਹੋ ਗਈ, ਮੁਸਕਾਨ ਹੋ ਗਈ, ਵੀ ਇਹਦੇ ਨਾਲ ਥੋੜ੍ਹਾ ਜਿਹਾ ਹਾਂ ਫਰਕ ਵੀ ਪੈ ਜਾਂਦਾ, ਵੀ ਊਂ ਪਸ਼ੂ ਥੋੜ੍ਹਾ ਜਿਹਾ ਲਿੱਸਾ ਜ਼ਰੂਰ ਹੋ ਜਾਂਦਾ, ਵੀ ਦੁੱਧ ਦੀ ਖਾਰ ਮੰਨਦਾ। ਅਤੇ ਆਪਾਂ ਇਹਨੂੰ ਆਸ਼ੀਸ਼ ਫੀਡ ਪਾਉਂਦੇ ਹੁੰਦੇ ਹੈਗੇ ਗਾਂ ਨੂੰ, ਸਾਰੀ ਨਹੀਂ ਪਾਉਂਦੇ ਹੁੰਦੇ ਵੀ, ਵੈਸੇ ਜਿਵੇਂ ਕਿੱਲੋ ਕੁ ਉਹ ਪਾ ਲਈ, ਦੂਜੀ ਦੋ ਢਾਈ ਕਿੱਲੋ ਜਿਹੜੀ ਘਰੇ ਬਣਾ ਕੇ ਲਿਆਉਂਦੇ ਹੁੰਦੇ ਆ ਉਹ ਪਾ ਲਈ, ਐਂ ਪਾਉਂਦੇ ਆ ਇਹਨੂੰ। ਅਤੇ ਕਿਉਂਕਿ ਵੀ ਚੱਜ ਨਾਲ ਖਾਂਦੀ ਨਹੀਂ ਆਸ਼ੀਸ਼ ਫੀਡ ਨੂੰ। ਅਤੇ ਹੁਣ ਆਪਾਂ ਇਹਦੀ milking ਕਰੀ ਜਾਂਦੇ ਹਾਂ। ਅਤੇ ਇਹਨੇ ਸੱਜਰ ਨੇ ਦਿੱਤਾ ਸੀ ਦੁੱਧ ਤੇਈ ਚੌਵੀ ਲੀਟਰ। ਬਹੁਤ ਸਾਰੇ ਭੈਣ ਭਰਾ ਪੁੱਛਦੇ ਹੁੰਦੇ ਜਿਹੜੇ ਆਪਣੇ ਨਾਲ ਨਵੇਂ ਜੁੜਦੇ ਆ। ਅਤੇ ਹੁਣ ਵੀਰੇ ਇਹ ਤੋਕੜ ਹੋ ਗਈ ਅਤੇ ਇੱਕ ਥੋੜ੍ਹਾ ਜਿਹਾ ਜਿਵੇਂ ਮੱਛਰ ਹੋ ਗਿਆ ਨਾ, ਹੁਣ ਘੱਟ ਗਈ, ਹੁਣ ਸੋਲਾਂ ਸਤਾਰਾਂ ਕਿੱਲੋ ਦੇ ਰਹੀ ਹੈ ਇਹ। ਅਤੇ ਇਹਦੇ ਹੁਣ ਛੇ ਅਗਸਤ ਨੂੰ ਦੋ ਮਹੀਨੇ ਹੋ ਜਾਣਗੇ ਵੀ ਗੱਭਣ ਕਰਾਈ ਨੂੰ। ਫਿਰ ਦੇਖੋ ਹੈ ਨਾ, ਚੈੱਕ ਕਰਾਈ ਤੋਂ ਪਤਾ ਲੱਗੂਗਾ ਵੀ ਕਿਵੇਂ ਆ, ਕਿਉਂਕਿ ਵੀ ਆਪਾਂ ਜਿਵੇਂ ਘਰੇ ਟੈਸਟ ਕਰੀ ਸੀ, ਉਹਦੇ 'ਚ ਗੱਭਣ ਕਨਸੀਵ ਤਾਂ ਕਰ ਗਈ ਸੀ ਇਹ, ਪਰ ਨਾ ਉਦੋਂ ਥੋੜ੍ਹੇ ਜਿਹੇ ਦਿਨਾਂ ਮਗਰੋਂ ਇਹ ਮੋਟਾ ਜਿਹਾ ਜਾਲਾ ਜਿਹਾ ਸਿੱਟ ਗਈ। ਡਾਕਟਰ ਤਾਂ ਕਹਿੰਦਾ ਸੀ ਤਾਰਾਂ ਦੇਊਗੀ ਇਹ, ਪਰ ਮੁੜ ਕੇ ਤਾਰਾਂ ਤਾਂ ਦਿੱਤੀਆਂ ਨਹੀਂ, ਫਿਰ ਪਤਾ ਨਹੀਂ ਭਾਈ, ਬਾਕੀ ਕਿਸਮਤ ਆ ਹੈ ਨਾ। ਫਿਲਹਾਲ ਤਾਂ ਸਾਡੀ ਕਿਸਮਤ ਮਾੜੀ ਚੱਲੀ ਜਾਂਦੀ ਆ। ਹੁਣ ਵੀ ਆਪਾਂ ਤੁਹਾਡੇ ਨਾਲ ਬਲੌਗ ਆ, ਦੋ ਤਿੰਨ ਦਿਨ ਹੋ ਗਏ ਇਸੇ ਲਈ ਨਹੀਂ ਸ਼ੇਅਰ ਕਰਿਆ ਵੀ ਥੋੜ੍ਹੀ ਜਿਹੀ ਤਬੀਅਤ ਠੀਕ ਨਹੀਂ ਸੀ, ਬੁਖਾਰ ਹੋ ਰਿਹਾ ਸੀ। ਮੈਂ ਤੁਹਾਨੂੰ ਦੱਸਦੀ ਹੁੰਦੀ ਹਾਂ ਨਾ, ਜਦੋਂ ਮੈਂ ਸਰਦਾਰ ਜੀ ਕੋਲੇ ਹੋ ਕੇ ਹੋਇਆ ਆ ਜਾਂ ਅਤੇ ਬਸ ਉਦੋਂ ਸਿਹਤ ਠੀਕ ਨਹੀਂ ਰਹਿੰਦੀ ਅਤੇ ਬਲੱਡ ਘਟਣ ਵਧਣ ਲੱਗ ਜਾਂਦਾ। ਅਤੇ ਹੁਣ ਵੀ ਮੈਂ ਉਹਨਾਂ ਕੋਲ ਜਾ ਕੇ ਆਈ ਸੀ ਅਤੇ ਬਸ ਬੁਖਾਰ ਹੋ ਗਿਆ। ਹੁਣ ਟੈਨਸ਼ਨਾਂ ਹੋ ਜਾਂਦੀਆਂ ਵੀਰੇ ਹੈ ਨਾ ਬਹੁਤ ਸਾਰੀਆਂ ਕਬੀਲਦਾਰੀ ਦੀਆਂ, ਜਿੱਥੇ ਹਰੇਕ ਥਾਂ ਆਪ ਨੂੰ ਹੋਣਾ ਪਵੇ। ਅਤੇ ਇਹ ਰਹੀ ਜੀ ਆਪਣੀ ਪਹਿਲਣ ਝੋਟੀ। ਅਤੇ ਦੇਖੋ ਹਵਾਨਾ ਇਹਦਾ ਬਹੁਤ ਸੋਹਣਾ, ਥਣਾਂ ਦੀ ਵੀ ਹੈ ਨਾ ਵੀ ਗੈਪ ਬਹੁਤ ਜ਼ਿਆਦਾ ਇਹਦਾ, ਬਹੁਤ ਵਧੀਆ ਗੈਪ ਆ। ਇਹਦੀ ਮਾਂ ਦੇ ਵੀ ਆਈ ਆ ਅਤੇ ਮਾਂ 'ਤੇ ਹਵਾਨਾ ਗਿਆ, ਥਣ ਵੀ ਬਹੁਤ ਸੋਹਣੇ ਨਿਕਲੇ ਹੁਣ ਤਾਂ।
ਵੀ ਐਂ ਦੇਖ ਕੇ ਲੱਗਦਾ ਨਹੀਂ ਹੈ ਨਾ ਵੀ ਇਹ ਵੀ ਥੋੜ੍ਹਾ ਦੁੱਧ ਦਿੰਦੀ ਹੋਊ, ਦੁੱਧ ਐਂ ਲੱਗਦਾ ਵਧੀਆ ਦਿੰਦੀ ਹੋਊ, ਪਰ ਇਹ ਕਿੱਥੇ ਤਾਂ ਹੈ ਨਾ ਪਸ਼ੂ ਨੇ ਵੀ ਹੇਜ ਕਰਕੇ ਦੇਣਾ ਹੈ ਨਾ, ਜਾਂ ਕਟਰੂ 'ਤੇ ਉਹ ਕਰਨਾ ਮਿਲਣਾ, ਅਤੇ ਉਹ ਵਧੀਆ ਦਿੰਦਾ। ਅਤੇ ਇਹ ਥੋੜ੍ਹੀ ਜਿਹੀ ਹਿੱਲ ਜੁੱਲ ਕਰਦੀ ਆ ਅਤੇ ਮੰਮੀ ਮੂਹਰੇ ਵੀ ਦਾਣਾ ਪਾ ਕੇ ਖੜ੍ਹ ਜਾਂਦੇ ਆ, ਵੀ ਵੈਸੇ ਬਾਹਲਾ ਤਾਂ ਨਹੀਂ ਹਿੱਲਦੀ, ਖੜ੍ਹੀ ਰਹਿੰਦੀ ਆ। ਅਤੇ ਥੋੜ੍ਹੀ ਜਿਹੀ ਕਲਡੀ ਜ਼ਰੂਰ ਆ, ਪਰ ਜੇ ਕਲਡੀ ਆ ਤਾਂ ਦੁੱਧ ਵੀ ਇਹਦਾ ਬਹੁਤ ਸੋਹਣਾ ਗਾ, ਸੰਘਣਾ। ਅਤੇ ਹੁਣ ਆਪਣੇ ਵਾਸਤੇ ਤਿੰਨ ਧਾਰਾਂ ਹੀ ਆ। ਹੁਣ ਮਹੀਨੇ ਨੂੰ ਮਹੀਨੇ ਨੂੰ ਉਹ ਸੂਪੂਗੀ, ਮਹੀਨੇ ਤੋਂ ਵੈਸੇ ਤਾਂ ਦਿਨ ਘੱਟ ਗਏ, ਪਰ ਵੱਧ ਵੀ ਲਊਗੀ ਵਿਚਾਰੀ। ਅਤੇ ਵਾਈਟ ਮੈਚ ਪੁੱਛਦੇ ਹੁੰਦੇ ਆ ਭੈਣ ਭਰਾ, ਤੁਸੀਂ ਕਿਵੇਂ ਦਿੰਦੇ ਹੋ? ਵੀਰੇ ਅਸੀਂ ਰੋਟੀ 'ਤੇ ਦੇ ਦਿੰਦੇ ਹੁੰਦੇ ਉਹਨੂੰ ਮੈਨੂੰ ਦੋ ਟਾਈਮ, ਇੱਕ ਟਾਈਮ ਤਾਂ ਫਿਰ ਵੀ ਸਾਰੀ ਆਉਂਦੀ ਨਹੀਂ ਪ੍ਰੋਪਰ, ਵੀ ਜਿੰਨੀ ਆਪਾਂ ਦਸ ਪੰਦਰਾਂ ਐਮ ਐਲ ਦੇਣੀ ਹੁੰਦੀ ਆ, ਅਤੇ ਉਹ ਫਿਰ ਮੈਂ ਦੋ ਟਾਈਮ ਦੇ ਦਿੰਦੀ ਉਹਨੂੰ। ਪਰ ਹੁਣ ਇਰਾਦਾ ਗਾ ਵੀ ਉਹ ਆਪਾਂ ਤੋਂ ਦਾਣਾ ਨਹੀਂ ਦਿਲਾਇਆ ਗਿਆ ਸਰ੍ਹੋਂ ਵਾਲਾ ਇਹਦੇ ਲਈ, ਵੀ ਚੱਲ ਤੇਲ ਪਾਇਆ ਕਰਾਂਗੇ ਸ਼ਾਮ ਨੂੰ ਜਦੋਂ, ਅਤੇ ਇਕੱਠੀ ਬਸ ਉਹ 'ਚ ਹੀ ਦੇ ਦਿਆ ਕਰੂੰ ਵਾਈਟ ਮੈਚ ਅਤੇ ਸਰ੍ਹੋਂ ਦਾ ਤੇਲ। ਉਹਦੇ ਲਈ ਆਪਾਂ ਜਾਂ ਤਾਂ ਲੇਟੀ 'ਚ ਝੱਸ ਕੇ ਇਹਨੂੰ ਦੇ ਦਿਆ ਕਰਾਂਗੇ, ਜਾਂ ਵੀ ਚੋਕਰ ਮੰਗਾ ਲੈਂਦੇ ਆਪਾਂ ਕਣਕ ਦਾ, ਉਹ ਵਧੀਆ ਉਹ ਸੋਕ ਲੈਂਦਾ, ਨਾਲੇ ਵੀ ਪਸ਼ੂ ਵਧੀਆ ਖਾ ਲੈਂਦਾ ਉਹ 'ਚ। ਜੇ ਆਪਾਂ ਲਿਆਂਦਾ ਤਾਂ ਬਈ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਵੀ ਆਹ ਚੋਕਰ ਆ, ਜੇ ਨਾ ਲਿਆਂਦਾ ਤਾਂ ਕੀ ਕਹਿੰਦੇ ਆ, ਫਿਰ ਆਪਾਂ ਲੇਟੀ 'ਚ ਹੀ ਪਾਇਆ ਕਰਾਂਗੇ ਇਹਨੂੰ। ਅਤੇ ਉਹ ਬਚਦੇ ਹਰੇ ਤੁਸੀਂ ਦੇਖ ਹੀ ਰਹੇ ਹੋ, ਮੈਂ ਇੱਧਰ ਸੁੱਕਣੇ ਪਾ ਦਿੰਦੀ ਹੁੰਦੀ ਅਤੇ ਵੀ ਸ਼ਾਮ ਨੂੰ ਧੂਈ 'ਤੇ ਪਾ ਦਿੰਦੀ ਹਾਂ ਉਹਨੂੰ। ਅਤੇ ਇੱਕ ਇਹਦੀ ਧਾਰ ਬਰੀਕ ਆ, ਇੱਕ ਥੋੜ੍ਹੀ ਜਿਹੀ ਕਲਡੀ ਆ, ਇਹ 'ਤੇ ਚਿਰ ਲੱਗ ਜਾਂਦਾ ਮੈਨੂੰ। ਦੁੱਧ ਬਹੁਤ ਜ਼ਿਆਦਾ ਵਧੀਆ, ਘਿਓ ਵੀ ਬਹੁਤ ਸੋਹਣਾ ਆਉਂਦਾ ਇਹ 'ਤੇ, ਦੁੱਧ ਵੀ ਬਹੁਤ ਸੋਹਣਾ ਇਹਦਾ। ਅਤੇ ਕਿਉਂਕਿ ਪਸ਼ੂਆਂ ਦਾ ਦੁੱਧ ਤਾਂ ਹੈ ਨਾ ਵੀ ਹਰੇਕ ਦਾ ਵੀ ਅੱਡੋ ਅੱਡ ਟੇਸਟ ਹੁੰਦਾ, ਇਹ ਤਾਂ ਬਹੁਤ ਜ਼ਿਆਦਾ ਸੋਹਣਾ ਗਾ, ਮਿੱਠਾ ਦੁੱਧ ਆ ਵਧੀਆ। ਅਤੇ ਸਾਰੇ ਭੈਣ ਭਰਾ ਕਹਿੰਦੇ ਤੁਹਾਡੇ ਪਸ਼ੂ ਬਹੁਤ ਸੋਹਣੇ ਹੈਗੇ, ਧੰਨਵਾਦ ਵੀਰੇ ਬਹੁਤ ਬਹੁਤ। ਅਤੇ ਬਾਕੀ ਆਪਾਂ ਜਿਵੇਂ ਫੀਡ ਦੀ ਦੱਸੀ ਆ ਵੀ ਉਹ ਫੀਡ ਹੈ ਨਾ ਵੀ ਐਂ ਫੀਡ ਨਹੀਂ ਮਾਇਨੇ ਰੱਖਦੀ ਵੀਰੇ, ਬਰੀਡ ਮਾਇਨੇ ਰੱਖਦੀ ਹੁੰਦੀ ਆ। ਅਤੇ ਬਾਕੀ ਸੇਵਾ ਦਾ ਵੀ ਹੋ ਜਾਂਦਾ ਹੈ ਨਾ, ਜੇ ਵੀ ਕੋਈ ਪ ਸੇਵਾ ਹੀ ਨਾ ਕਰੇ ਹੈ ਨਾ, ਉਹ ਪਸ਼ੂ ਨੇ ਦੁੱਧ ਕਿੱਥੇ ਦੇਣਾ। ਅਤੇ ਆਪਾਂ ਜਿਹੜੇ ਹੁਣ ਜਿਨ੍ਹਾਂ ਨੂੰ ਆਪਾਂ ਮੱਝ ਵੇਚੀ, ਆਪਾਂ ਦੱਸਿਆ ਵੀ ਆ ਵੀ ਬਾਈ ਸਾਡੇ ਕੋਲ ਇੰਨਾ ਦਿੱਤਾ ਸੀਗਾ, ਚਲੋ ਉਹ ਸੇਵਾ ਕਰਨਗੇ ਹੈ ਨਾ ਅਤੇ ਜ਼ਰੂਰ ਮੱਝ ਓਨਾ ਦੁੱਧ ਦੇਊਗੀ ਹੈ ਨਾ। ਅਤੇ ਬਾਕੀ ਫਿਰ ਭਾਈ ਜਦੋਂ ਕੋਈ ਸੇਵਾ ਨਾ ਕਰੂ ਹੈ ਨਾ, ਉਹ 'ਚ ਆਪਣੇ ਕੀ ਸਾਰੇ ਆ। ਅਤੇ ਆਪਾਂ ਜਿਹੜੀ ਜਿਹੜੀ ਚੀਜ਼ ਵਰਤੀ ਆ ਅਤੇ ਉਹੀ ਉਹਨਾਂ ਨੂੰ ਦੱਸੀ ਆ ਵੀ ਤੁਸੀਂ ਵੀ ਇਹਦੇ ਲਈ ਇਹੀ ਲੈ ਕੇ ਆਇਓ। ਉਹ ਫਿਲਹਾਲ ਜਾਂਦੇ ਲੈ ਵੀ ਗਏ ਉਹਦੇ ਵਿਚਾਰੇ। ਇੱਕ ਭੈਣ ਨੇ ਕਮੈਂਟ ਕਰਿਆ ਵੀ ਮੱਝ ਤੁਹਾਡੇ ਘਰੋਂ ਜਾਂਦੀ ਸੀ, ਰੋਣ ਮੇਰਾ ਨਿਕਲ ਰਿਹਾ ਸੀ, ਪਰਮਜੀਤ ਕੌਰ। ਅਤੇ ਵੀਰੇ ਦੁੱਖ ਤਾਂ ਹੁੰਦਾ ਨਾ ਥੋੜ੍ਹਾ ਜਿਹਾ, ਵੀ ਮਨ ਕਰੜਾ ਕਰਨਾ ਪੈਂਦਾ ਹੈ ਨਾ, ਵੀ ਜਿੱਥੇ ਮਜਬੂਰੀਆਂ ਆ ਜਾਂਦੀਆਂ ਉੱਥੇ ਸਾਰੇ ਸ਼ੌਂਕ ਮਾਰਨੇ ਪੈਂਦੇ ਆ।
ਤੇ ਚਲੋ ਪਰਮਾਤਮਾ ਨੇ ਚਾਹਿਆ ਹੈ ਨਾ ਤਾਂ ਆਪਾਂ ਕੋਈ ਪਸ਼ੂ ਹੋਰ ਲੈ ਲਾਂਗੇ, ਕਿਉਂਕਿ ਜੀਅ ਮੇਰਾ ਵੀ ਨਹੀਂ ਲੱਗਦਾ ਹੈ ਨਾ, ਮੈਨੂੰ ਥੋੜ੍ਹੇ ਜਿਹੇ ਪਸ਼ੂ ਲੱਗਦੇ ਆ ਉਹ ਤੋਂ ਬਿਨਾਂ, ਕਿਉਂਕਿ ਪਹਿਲਾਂ ਵੀ ਤੁਹਾਨੂੰ ਦੱਸਿਆ ਉਹਦੀ ਹਾਈਟ ਜ਼ਿਆਦਾ ਸੀਗੀ ਅਤੇ ਉਹਦੇ ਨਾਲ ਬਸ ਮੈਨੂੰ ਐਂ ਜਿਹੀ ਲੱਗੀ ਜਾਂਦਾ ਵੀ ਥੋੜ੍ਹੇ ਜਿਹੇ ਪਸ਼ੂ ਆਗੇ। ਤੇ ਚਲੋ ਬਈ ਹੁਣ ਆਪਾਂ ਧਾਰਾਂ ਚੋ ਲਈਏ, ਧਾਰਾਂ ਚੋ ਕੇ ਦੁੱਧ ਬਾਅਦ ਸਾਂਭ ਕੇ ਅਤੇ ਹੁਣ ਆਪਾਂ ਗੁਰੂ ਘਰ ਜੋਤ ਲਾਉਣ ਜਾਂਦੇ ਹਾਂ। ਜੇ ਹੈ ਨਾ ਚਲੋ ਪਰਮਾਤਮਾ ਕੋਈ ਆਪਣੀ ਬਾਂਹ ਫੜੂ ਤਾਂ। ਐਂ ਮਗਰੋਂ ਜੇ ਹਿੱਲ ਜੁੱਲ ਕਰਨ ਲੱਗ ਜਾਂਦੀ ਹੈ, ਸਵੇਰੇ ਥੋੜ੍ਹੀ ਜਿਹੀ ਵੱਧ ਕਰਦੇ ਹਾਂ ਕਿਉਂਕਿ ਉਦੋਂ ਮੱਛਰ ਹੁੰਦਾ। ਉਹ ਤਾਂ ਵੈਸੇ ਸਾਰੀ ਰਾਤ ਆਪਾਂ ਧੂੰਈ ਚੱਲਦੀ ਰੱਖਦੇ ਹਾਂ, ਬਿੰਦੇ ਬਿੰਦੇ ਉੱਠਣਾ ਪੈਂਦਾ ਗਾ ਵੀ ਇਹ 'ਤੇ ਤੂੜੀ ਪਾਉਣ ਨੂੰ। ਅਤੇ ਸੋਫੀ ਰਾਣੀ ਦੇ ਕੰਮ ਦੇਖੋ, ਇਹ ਬਾਹਰੋਂ ਤੁਰੀ ਆਊ ਅਤੇ ਵਾਸ਼ਰੂਮ ਇੱਥੇ ਕਰੂ ਘਰੇ ਆ ਕੇ। ਇਹ ਬਹੁਤ ਤੰਗ ਕਰਦੀ ਆ ਇਹ ਐਂ। ਅਤੇ ਚਲੋ ਵੀਰੇ ਹੁਣ ਤੁਹਾਡਾ ਹੈ ਨਾ ਵੀ ਫੀਡ ਵਾਲਾ ਵੀ ਜਿਹੜਾ ਵੀ ਕੋਈ ਡਾਊਟ ਸੀ ਨਾ ਆਪਾਂ ਕਲੀਅਰ ਕਰਤਾ। ਅਤੇ ਮੇਰੇ ਹਿਸਾਬ ਨਾਲ ਬਸ ਬਰੀਡ ਦਾ ਹੀ ਅਸਰ ਹੁੰਦਾ ਗਾ, ਜਿਹੜਾ ਵੀ ਪਸ਼ੂ ਕੋਈ ਦੁੱਧ ਵੱਧ ਦਿੰਦਾ, ਵੀ ਫੀਡ ਦਾ ਨਹੀਂ। ਅਤੇ ਜੇ ਵੀਡੀਓ ਵਧੀਆ ਲੱਗੇ ਤਾਂ ਸ਼ਰੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਪਲੀਜ਼, ਰਿਕੁਐਸਟ ਆ, ਅਤੇ ਫੁੱਲ ਵਾਚ ਕਰਿਆ ਕਰੋ, ਕਿਉਂਕਿ ਦਸ ਬਾਰਾਂ ਮਿੰਟਾਂ ਦੀ ਆਪਣੀ ਵੀਡੀਓ ਹੁੰਦੀ ਆ, ਅਤੇ ਇੰਨੀ ਕੁ ਤਾਂ ਵੀਰ ਬਣ ਕੇ ਦੇਖ ਲਿਆ ਕਰੋ ਤੁਸੀਂ। ਆਪਾਂ ਵੀ ਮਿਹਨਤ ਕਰਦੇ ਹਾਂ ਅਤੇ ਤੁਹਾਡੇ ਨਾਲ ਹਰੇਕ ਆ ਵੀ ਆਪਣੀ ਵੀ ਕੋਈ ਵੀ ਖੁਰਾਕ ਆ ਪਸ਼ੂਆਂ ਦੀ ਉਹ ਸ਼ੇਅਰ ਕਰਦੇ ਹਾਂ ਅਤੇ ਕਰਦੇ ਰਵਾਂਗੇ। ਅਤੇ ਚਲੋ ਵੀਰੇ ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਬਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ, ਕਿਉਂਕਿ ਤੁਹਾਡੇ ਕਮੈਂਟਾਂ ਦਾ ਆਪਾਂ ਹਰ ਵਾਰੀ ਕਹਿੰਦੇ ਹਾਂ ਨਾ, ਮੈਨੂੰ ਹੌਸਲਾ ਬਹੁਤ ਜ਼ਿਆਦਾ ਹੁੰਦਾ। ਅਤੇ ਉਹ ਤਾਂ ਬਹੁਤ ਸੋਹਣੇ ਕਮੈਂਟ ਹੁੰਦੇ ਆ, ਅਤੇ ਫਿਰ ਹੋਰ ਸੋਹਣੇ ਵੀ ਕਰ ਦਿਆ ਕਰੋ। ਅਤੇ ਪ੍ਰਭ ਦਾ ਲਹੂ ਪੀ ਰਹੀ ਸੀ ਅਤੇ ਇਹਨੂੰ ਸਿੱਟ ਗਿਆ ਇੱਥੇ। ਅਤੇ ਚਲੋ ਵੀਰੇ।